ਲਗਾਤਾਰ ਪੈ ਰਹੇ ਮੀਂਹਾਂ ਕਾਰਨ ਸਬਜ਼ੀ ਦੀ ਖੇਤੀ ਕਰਨ ਵਾਲੇ ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਹੈ। ਜੇ ਗੱਲ ਕਰੀਏ ਸੰਗਰੂਰ ਦੇ ਨਜ਼ਦੀਕੀ ਪਿੰਡ ਬਟਰੁੱਖਾ ਦੀ, ਤਾਂ ਇੱਥੋਂ ਦੇ ਕਿਸਾਨ ਹਰਦੀਪ ਸਿੰਘ ਦੀ ਕੱਦੂ ਦੀ ਫਸਲ ਮੀਂਹ ਕਾਰਨ ਬਰਬਾਦ ਹੋ ਗਈ ਹੈ। ਹਰਦੀਪ ਸਿੰਘ ਅਤੇ ਉਸਦੇ ਪੁੱਤਰ ਕੁਲਵਿੰਦਰ ਸਿੰਘ ਅਨੁਸਾਰ ਉਹਨਾਂ ਦੀ ਸਾਰੀ ਜ਼ਮੀਨ ਠੇਕੇ ਤੇ ਹੈ, ਪਰ ਮੀਂਹ ਕਾਰਨ ਕੱਦੂ ਦੀ ਫਸਲ ਬਰਬਾਦ ਹੋ ਗਈ ਹੈ ਤੇ ਉਹਨਾਂ ਦਾ ਠੇਕਾ ਵੀ ਪੂਰਾ ਨਹੀਂ ਹੋ ਰਿਹਾ।
ਬਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਪਿੰਡ ਬਟਰੁੱਖਾਂ ਤੋਂ।
ਬਾਈ ਜੀ, ਕਿੰਨਾ ਕੁ ਨੁਕਸਾਨ ਜਿਹੜਾ ਇਸ ਸਮੇਂ ਕੱਦੂ ਦਾ ਕਿਸ ਚੱਕ ਕਰਕੇ ਹੋ ਰਿਹਾ ਹੈਗਾ?
ਨੁਕਸਾਨ ਆਪਣਾ ਬਹੁਤ ਵੱਡੇ ਪੱਧਰ ਤੇ ਕਹਿ ਸਕਦੇ ਹਾਂ ਵੀ ਆਪਾਂ ਹੋ ਰਿਹਾ ਹੈਗਾ ਤੇ ਬਾਰਿਸ਼ ਕਰਕੇ ਹੀ ਸਾਰਾ ਨੁਕਸਾਨ ਹੋ ਰਿਹਾ ਹੈਗਾ। ਤੇ ਜਦੋਂ ਲਗਾਤਾਰ ਬਾਰਿਸ਼ਾਂ ਪਈ ਜਾਂਦੀਆਂ ਨੇ ਜੀ, ਤਾਂ ਹਵਾ ਦੇ ਵਿੱਚ ਜਿਹੜਾ ਨਮੀ ਦੀ ਮਾਤਰਾ ਜ਼ਿਆਦਾ ਵੱਧ ਜਾਂਦੀ ਹੈ। ਕੁਛ ਜਦੋਂ ਬੱਦਲਬਾਈ ਹੋ ਜਾਂਦੀ ਹੈ ਅਸਮਾਨ ਦੇ ਵਿੱਚ, ਤਾਂ ਜੀਰੀਆਂ 'ਚ ਜਿਹੜਾ ਪਾਣੀ ਖੜਾ ਹੁੰਦਾ ਉਹ ਅਵੈਪੋਰੇਟ ਹੋਣ ਲੱਗ ਜਾਂਦਾ, ਹਵਾ ਦੇ ਵਿੱਚ ਮਿਲਣ ਲੱਗ ਜਾਂਦਾ, ਉਹਦੇ ਕਾਰਨ ਵੀ ਜਿਹੜੀ ਨਮੀ ਬਣਦੀ ਹੈ। ਜੇ ਆਸਮਾਨ ਸਾਫ਼ ਹੋਵੇ, ਖੁਸ਼ਕ ਹਵਾ ਚੱਲੇ, ਤਾਂ ਜਿਹੜੀਆਂ ਬੇਲਾਂ ਗਰੋਥ ਕਰਨੋਂ ਰੋਕਣ ਤੇ ਫਲ ਤੇ ਜ਼ੋਰ ਲਾਉਣ। ਹੁਣ ਇਹ ਨਮੀ ਕਾਰਨ ਜਿਹੜਾ ਬੇਲਾਂ ਵਧੀ ਵਧੀ ਜਾਂਦੀਆਂ ਨੇਗੀਆਂ, ਪਲਾਟਾਂ 'ਚ ਬਾਗੀਆਂ ਪਈਆਂ ਤੇ ਬਾਗੀਆਂ ਜਾਂ ਗਰੋਥ ਬਹੁਤ ਜ਼ਿਆਦਾ ਕਰ ਰਹੀਆਂ ਨੇਗੀਆਂ ਤੇ ਫਲ ਤੇ ਘੱਟ ਜ਼ੋਰ ਲਾ ਰਹੀਆਂ ਨੇ ਤੇ ਫਲ ਦੀ ਸੈਟਿੰਗ ਵੀ ਨਹੀਂ ਬੈਠ ਰਹੀ ਤੇ ਪੋਲੀਨੇਸ਼ਨ ਨਹੀਂ ਪ੍ਰੋਪਰ ਹੋ ਰਿਹਾ। ਤੇ ਸਵੇਰੇ 5 ਤੋਂ 9 ਵਜੇ ਤੱਕ ਦਾ ਤਕਰੀਬਨ ਟਾਈਮ ਹੁੰਦਾ ਪੋਲੀਨੇਸ਼ਨ ਦਾ, ਜਦੋਂ ਮੱਖੀ ਜਾਂ ਕੀਟ ਪਤੰਗਾ ਮੇਲ ਫੁੱਲ ਤੋਂ ਉੱਠ ਕੇ ਫੀਮੇਲ ਫੁੱਲ ਤੇ ਬਹਿੰਦਾ ਤਾਂ ਪੋਲੀਨੇਸ਼ਨ ਹੁੰਦਾ, ਤਾਂ ਜਾ ਕੇ ਫਲ ਬਣਦਾ।
ਨੁਕਸਾਨ ਕਿੰਨਾ ਕੁ ਹੋ ਰਿਹਾ, ਜਿਵੇਂ ਲੇਬਰ ਵੀ ਤੁਹਾਡੀ ਹੈਗੀ ਹੈ?
ਨੁਕਸਾਨ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋ ਰਿਹਾ ਜੀ। ਜਿਵੇਂ ਹੁਣ ਆਪਣੀ ਲੇਬਰ ਰੱਖੀ ਹੋਈ ਹੈ ਤੇ ਤਕਰੀਬਨ ਆਪਾਂ 3 ਕਿੱਲਿਆਂ ਦੇ ਵਿੱਚੋਂ 30-35 ਕਿਲੋ ਮਸਾਂ ਆਪਾਂ ਜਿਹੜਾ ਕੱਦੂ ਤੋੜਿਆ ਹੈਗਾ ਤੇ ਉਹ ਸਿਰਫ ਲੇਬਰ ਦਾ ਪੂਰਾ ਹੋਊ, ਜਿਹੜਾ ਆਪਣਾ ਖਰਚਾ ਕਰੀ ਬੈਠੇ ਆਪਾਂ ਉਹ ਤਾਂ ਬੇਆਸ ਹੈਗੀ।
ਠੀਕ ਹੈ।
ਖੇਤੀ ਅਸੀਂ ਲਾ ਦਿੰਦੇ ਹੈਗੇ ਜੀ ਐਂਡ ਤੱਕ, ਜਾਣੀ ਕਿ 15 ਤੋਂ 16 ਕਿੱਲੇ। ਤੇ ਹੁਣ ਕਿਹੜੀ ਹੁਣ ਇਸ ਟਾਈਮ ਹੈਗੀ ਆਪਣੇ ਕੋਲ 5.5 ਏਕੜ ਕੱਦੂ ਲਾਇਆ ਹੋਇਆ ਹੈਗਾ।
ਠੀਕ ਹੈ।
ਮੌਕੇ ਦਾ।
ਤਾਂ ਕੀ ਨੁਕਸਾਨ ਹੈ ਜਿਹੜਾ ਇਸ ਸਮੇਂ ਬਾਰਿਸ਼ ਦੇ ਚੱਲਦਿਆਂ ਹੋ ਰਿਹਾ?
ਬਾਰਿਸ਼ ਦਾ ਤਾਂ ਇਹੀ ਨੁਕਸਾਨ ਹੈਗਾ, ਜਾਣੀ ਕਿ ਕਿਹੜਾ ਫਲ ਨੇ ਗਰੋਥ ਕਰਨੀ ਹੈ, ਫਲ ਨਹੀਂ ਗਰੋਥ ਕਰ ਰਿਹਾ, ਬੇਲਾਂ ਗਰੋਥ ਕਰ ਰਹੀਆਂ ਨੇ ਇਕੱਲਾ। ਕੱਲਾ ਬੇਲਾਂ ਬੇਲਾਂ ਜ਼ੋਰ ਲਾ ਰਹੀਆਂ ਨੇਗੀਆਂ, ਕਿਹੜਾ ਫਲ ਹੈਗਾ ਉਹ ਨਹੀਂ ਕੁਛ ਕਰ ਰਿਹਾ ਹੈਗਾ, ਉਹਦਾ ਢਿੱਲਾ ਪਿਆ ਖੜਾ ਹੈਗਾ।
ਕਿੰਨਾ ਕੁ ਝਾੜ ਹੁੰਦਾ ਇੱਕ ਦਿਨ ਦਾ? ਅੱਜ ਦਾ ਝਾੜ ਕਿੰਨਾ ਹੈ?
ਝਾੜ ਤਾਂ ਜੀ 10 ਕਿਲੋ ਦੀ ਰਹਿ ਗਿਆ ਹੁਣ ਕਿੱਲੇ ਦਾ ਮੰਨ ਲਓ, 10 ਕੁ ਕਿਲੋ ਲਿਕੜਦਾ ਹੈਗਾ। ਜਿਹਨੇ ਲਿਕੜਨਾ ਚਾਹੀਦਾ ਘੱਟੋ ਘੱਟ ਇਹ 5 ਕੁਇੰਟਲ। 5 ਕੁਇੰਟਲਾਂ ਤੋਂ ਹੁਣ ਤੁਸੀਂ ਲਾ ਲਓ ਵੀ 10-20 ਕਿਲੋ ਰਹਿ ਗਿਆ। ਗਾਹਾਂ ਉਹ ਚੀਜ਼ਾਂ ਇਹ ਵਿਕਦੇ ਵੀ ਨਹੀਂ ਹੈਗੇ ਉਹ ਰੇਟ ਨੂੰ, ਜਿਹੜੇ ਰੇਟ ਨੂੰ ਆਪਾਂ ਭਾਲਦੇ ਹਾਂ। ਤੇ ਉਰਲੀਆਂ ਪਰਲੀਆਂ ਮੰਡੀਆਂ 'ਚ ਬਹੁਤ ਜ਼ਿਆਦਾ, ਮੇਰੇ ਰਾਜਸਥਾਨ ਤੇ ਬਹੁਤ ਕੁਛ ਆ ਰਿਹਾ ਰਾਜਸਥਾਨ ਦਾ ਬਹੁਤ। ਨਾ ਤਾਂ Punjab ਦੀ ਬੈਣ ਹੀ ਕਾਮਯਾਬ ਰਹੀ ਆ, ਨਾ ਚੂਚੂ ਕਾਮਯਾਬ ਰਿਹਾ, ਨਾ ਗੋਲਾ ਕਾਮਯਾਬ ਰਿਹਾ। Punjab 'ਚ ਤਾਂ ਹੋਈ ਨਹੀਂ ਕੁਛ ਰਿਹਾ ਚੀਜ਼ਾਂ ਅੱਜ ਦੇ ਜ਼ਮਾਨੇ 'ਚ, ਜਿਹੜਾ ਹੁਣ ਟਾਈਮ ਹੈਗਾ। ਕਿਉਂ ਇਹ ਨਮੀ ਉੱਠਦੀ ਹੈ ਜੀਰੀਆਂ ਦੇ ਵਿੱਚੋਂ ਵੀ ਉੱਠਦੀ ਹੈ, ਨਮੀ ਲੈਂਦੀ ਹੈ ਹਵਾ, ਨਮੀ ਕਰਕੇ ਕੁਛ ਵੀ ਨਹੀਂ ਲੱਗ ਰਿਹਾ ਆਪਣੇ, ਸੁੰਡ ਜ਼ਿਆਦਾ ਪੈ ਰਿਹਾ। ਜੇ ਹੁਣ ਆਪਾਂ ਰਾਜਸਥਾਨ ਦੇ ਗੋਲੇ ਦੀ ਗੱਲ ਕਰ ਦਈਏ, ਗੋਲਾ ਬੈਂਗਣਾ ਆ ਰਿਹਾ ਹੈਗਾ ਜਾਂ ਚੂਚੂ ਦੀ, ਆਪਣੇ ਨਾਲ ਉਹਦੇ ਪੰਜ ਵੀ ਨਹੀਂ ਇੰਨਾ ਚਮਕਦਾਰ ਆਉਂਦਾ ਹੈਗਾ ਉਹ, ਆਪਣੇ ਨੂੰ ਕਿਹੜਾ ਖਰੀਦੂਗਾ? ਤੇ ਉਧਰ ਖੁਸ਼ਕ ਹੋਣ ਕਰਕੇ ਅੱਲਾਂ ਵੀ ਬਹੁਤ ਸੋਹਣੀਆਂ ਆ ਰਹੀਆਂ ਨੇ, ਲੌਕੀ ਆ ਕਿਹੜੀ ਲੌਕੀ ਕਹਿੰਦੇ ਨੇ ਜਿਹੜੀ ਨੂੰ ਆਪਾਂ, ਤੇ ਉਹ ਵੀ ਬਹੁਤ ਸੋਹਣੀ ਆ ਰਹੀ ਆ ਆਪਣੇ ਨੂੰ ਉੱਪਰ ਦੀ।
ਵੱਡਾ ਕਾਰਨ ਕੀ ਬਰਸਾਤ ਦਾ ਹੀ ਕਾਰਨ?
ਬਰਸਾਤ ਦਾ ਜੀ, ਬਰਸਾਤ ਦਾ। ਆਪਣੇ ਬਰਸਾਤ ਕਰਕੇ ਹੋ ਨਹੀਂ ਰਹੀ, ਉਧਰ ਮਤਲਬ ਕਿ ਬਰਸਾਤ ਤਾਂ ਖੁਸ਼ਕੀ ਹੈ ਕਿ ਹੋ ਰਿਹਾ ਹੈਗਾ, ਆਪਣੇ ਤਾਂ ਬੁਰਾ ਹਾਲ ਕਰਤਾ ਜੀ। ਆਪਾਂ ਇਹ ਗੱਲ ਕਹਿ ਸਕਦੇ ਹਾਂਗੇ ਵੀ ਜਾਣੀ ਕਿ ਇੱਕ ਤਾਂ ਇਹ ਨਹੀਂ ਕਹਿੰਦੇ ਪੰਜਾਬੀ ਚ ਆਪਾਂ ਖੂੰਜੇ ਲਾਤੇ, ਖੂੰਜੇ ਲਾਤੇ ਕਿਰਾਂ ਤਾਂ ਅੱਗੇ ਦੇਖਾਂਗੇ ਵੀ ਆਪਾਂ ਨੂੰ ਖੂੰਜੇ ਚੋਂ ਬਾਂਹ ਫੜ ਕੇ ਖਿੱਚਦਾ ਜਾਂ ਦੁਬਾਰੇ ਫੇਰ ਖੂੰਜੇ ਲਾਊਗਾ, ਇਹ ਤਾਂ ਅੱਗੇ ਵਾਲੀਆਂ ਗੱਲਾਂ ਰਹਿ ਗਈਆਂ।
ਕੋਈ ਬਾਗਬਾਨੀ ਵਿਭਾਗ ਤੋਂ ਆਸ ਹੈ ਕੋਈ ਮੁਆਵਜ਼ੇ ਵਗੈਰਾ ਦੀ?
ਨਹੀਂ, ਉਹ ਤਾਂ ਕੋਈ ਆਸ ਨਹੀਂ ਰੱਖਦੇ, ਨਾ ਹੀ ਆਪਾਂ ਉਹਨਾਂ ਨੂੰ ਕਹੀਏ ਕਿ ਆਪਣੇ ਆਪ ਲਾਇਆ ਹੈਗਾ, ਆਪਾਂ ਨੂੰ ਲਵਾ ਕੇ ਨਹੀਂ ਗਏ। ਚਲੋ ਕਹਿੰਦੇ ਤਾਂ ਹੈਗੇ ਨੇ ਚੈਨਲਾਂ ਤੇ, ਕਈ ਵਾਰੀ ਤੁਸੀਂ ਵੀ ਜਾਂਦੇ ਹੋਗੇ ਉਹਨਾਂ ਕੋਲੇ ਵੀ ਨਹੀਂ ਯਾਰ ਆਪਾਂ ਖੇਤੀ ਬਦਲੀਏ, ਖੇਤੀ ਬਦਲੀਏ। ਹੁਣ ਮੈਨੂੰ ਤਾਂ 28 ਸਾਲ ਹੋ ਗਏ ਬਦਲੀ ਨੂੰ, ਕੋਈ ਆਇਆ ਨਹੀਂ ਮੇਰੇ ਕੋਲ ਤਾਂ ਅੱਜ ਤੱਕ। ਤਾਂ ਤੁਹਾਡਾ ਹੀ ਧੰਨਵਾਦ ਹੈ ਕਿਹੜੇ ਤੁਸੀਂ ਆ ਕੇ ਖਬਰਸਾਰ ਤਾਂ ਪੁੱਛ ਗਏ, ਇੰਨੀ ਸ਼ੁਕਰ ਬਹੁਤ ਆ ਤੁਹਾਡਾ, ਧੰਨਵਾਦ ਹੀ ਕਰਾਂਗੇ। ਤੇ ਸਾਨੂੰ ਕੋਈ ਪੁੱਛਣ ਪਾਛਣ ਨਹੀਂ ਆਇਆ ਵੀ ਤੁਸੀਂ ਕੀ ਕਰ ਰਹੇ ਹੋ, ਕੀ ਨਾ ਕਰ ਰਹੇ ਹੋ। ਭਾਵੇਂ ਅਸੀਂ ਗੋਭੀ ਵਿੱਚ ਵਾਹ ਦਈਏ, ਭਾਵੇਂ ਗੋਭੀ 20 ਰੁਪਏ ਲਿਫਾਫਾ ਚੁਕਾ ਦਈਏ ਮੰਡੀ 'ਚ, ਕੋਈ ਨਹੀਂ ਪੁੱਛਦਾ। ਅੱਛਾ, ਇੱਕ ਗੱਲ ਹੋਰ ਬੇਨਤੀ ਜ਼ਰੂਰ ਆ, ਜਿੱਦੇ ਕਿਤੇ ਮਾੜਾ ਜਿਹਾ ਕੋਈ ਰੇਟ ਉੱਠ ਖੜੇ, ਫੜੀਆਂ ਤੇ ਜਾ ਕੇ ਜ਼ਰੂਰ ਪੁੱਛ ਲੈਂਦੇ ਨੇ ਪੱਤਰਕਾਰ ਭਾਈ ਵੀ ਕੀ ਰੇਟ ਵਿਕ ਰਿਹਾ ਹੈਗਾ, ਉਹ ਮਰ ਗਏ ਜੀ, ਰਸੋਈ ਜੋਗਰ ਨਹੀਂ ਰਹੇ, ਇਹ ਐਂ ਹੋ ਗਿਆ ਜੀ। ਦੇਖੋ, ਉਹ ਤਾਂ ਸਾਰੀ ਪਬਲਿਕ ਨੇ ਖਰੀਦਣਾ ਹੁੰਦਾ ਹੈਗਾ, ਜ਼ਿਮੀਦਾਰ ਹੁੰਦੇ ਨੇ ਥੋੜੇ, ਜ਼ਿਮੀਦਾਰ ਤਾਂ ਐਂ ਲਾ ਲਓ ਵੀ 10% ਨੇਗੇ ਸਬਜ਼ੀ ਲਾਉਣ ਵਾਲੇ, ਮੰਨ ਲਓ 90% ਨੇ ਖਰੀਦਣੀ ਆ, 90% ਦਾ ਬੋਝ ਤਾਂ ਦਿਖਣ ਲੱਗ ਜਾਂਦਾ ਹੈਗਾ। ਜਿਹੜਾ 10% ਜ਼ਿਮੀਦਾਰ ਕਰਕੇ ਲੈ ਜਾਂਦਾ, ਉਹਦਾ ਬੋਝ ਨਹੀਂ ਦਿਖਦਾ ਵੀ ਹੁਣ ਉਹ ਮਰੀ ਜਾਂਦਾ ਹੈਗਾ। ਉਧਰ ਕਿਹੜੇ 90% ਨੇ ਖਰੀਦਣੀ, ਉਹ ਤਾਂ ਮਾੜਾ ਮਾੜਾ ਬੋਝ ਆਊਗਾ। ਇਹ ਕਿਹੜਾ 10% ਤੇ ਬੋਝ ਪੈ ਗਿਆ, ਇੱਧਰ ਜ਼ਰੂਰ ਦੇਖ ਲੈਂਦੇ ਨੇ ਵੀ ਹਾਂ ਬੜਾ ਬੋਝ ਪੈ ਗਿਆ ਰਸੋਈ ਤੇ ਬਈ, ਆਹ ਟਮਾਟਰ 60 ਰੁਪਏ ਕਿਲੋ ਹੋ ਗਏ, 70 ਰੁਪਏ ਕਿਲੋ ਹੋ ਗਏ ਜੀ। ਇੱਧਰ ਤਾਂ ਦਿਖ ਰਿਹਾ, ਉਧਰ ਨਹੀਂ ਦਿਖ ਰਿਹਾ ਵੀ ਇਹ 10% ਤੇ ਬੋਝ ਪੈ ਰਿਹਾ, 90% ਵਾਲਾ ਜ਼ਰੂਰ ਦਿੰਦਾ।
ਲੱਗਦਾ ਉਹ ਚੀਜ਼ ਨਾਲ ਵੀ ਜਿਹੜਾ ਸਿੱਧਾ ਕਿਸਾਨਾਂ ਨੂੰ ਵੀ ਮੁਨਾਫਾ ਨਹੀਂ ਹੁੰਦਾ, ਜਦੋਂ ਕੋਈ ਚੀਜ਼ ਮਹਿੰਗੀ ਹੁੰਦੀ ਹੈ ਤਾਂ ਵਿਚਲਾ ਵਿਚੋਲੀ ਜ਼ਿਆਦਾਤਰ ਪੈਸੇ ਕਮਾ ਜਾਂਦਾ।
ਨਹੀਂ, ਉਹਦੇ ਵਿੱਚ ਇਹ ਹੁੰਦਾ ਜੀ, ਹੁਣ ਜਿਵੇਂ ਟਮਾਟਰ ਦਾ ਉਹ ਪਹਾੜੀ ਵਾਲਾ ਆ ਰਿਹਾ, ਜੇ ਆਪਾਂ ਅੱਜ ਟਮਾਟਰ ਨੂੰ ਮਹਿੰਗਾ ਕਹਿ ਲਈਏ, ਉਹ ਕਾਹਦਾ ਮਹਿੰਗਾ ਹੈਗਾ? ਕੱਦੂ ਜ਼ਿਆਦਾ ਮਹਿੰਗਾ ਨਹੀਂ। ਹੁਣ ਜੇ ਕੱਦੂ ਕਿੰਨੇ ਕੁ ਵੇਚਦੇ ਹੋਣਗੇ, ਮੈਨੂੰ ਲੱਗਦਾ 50 ਕੁ ਰੁਪਏ ਕਿਲੋ ਵੇਚਦੇ ਹੋਣਗੇ ਲਾਸਟ। 50 ਰੁਪਏ ਕਿਲੋ ਕੋਈ ਮਹਿੰਗਾ ਨਹੀਂ ਹੈਗਾ ਜੇ ਸੋਚਿਆ ਜਾਵੇ, ਕਿਉਂ ਮਗਰੋਂ ਸੌੜਾ। ਜੇ ਉਹਨਾਂ ਨੂੰ ਕਹੀਏ ਫੜੀ ਵਾਲੇ ਵੀ, ਫੜੀਆਂ ਦਾ ਵੀ ਸਮਾਨ ਬਹੁਤ ਗਲਦਾ, ਐਵੇਂ ਉਹਨਾਂ ਨੂੰ ਆਪਾਂ ਕਹੀਏ ਉਹ ਐਂ ਕਮਾ ਲੈਂਦੇ ਨੇ, ਐਂ ਕਮਾ ਲੈਂਦੇ ਨੇ, ਕਮਾਉਣੇ ਬਹੁਤ ਔਖੇ ਨੇਗੇ। ਫੜੀ ਤੇ ਬੈਠ ਕੇ ਦੇਖੇ ਅਗਲਾ, ਕਈ ਵਾਰੀ ਸਾਨੂੰ ਵੀ ਕਹਿ ਦਿੰਦੇ ਨੇ ਤੁਸੀਂ ਫੜੀ ਲਾਇਆ ਕਰੋ ਯਾਰ, ਫੜੀ ਤੇ ਕਮਾਇਆ ਕਰੋ। ਨਹੀਂ ਵੀਰੇ, ਜਦੋਂ ਵੱਡਾ ਕੰਮ ਕਰਨਾ ਨਹੀਂ, ਉਹ ਆਪਾਂ ਉਹ ਕੰਮ ਨਹੀਂ ਕਰ ਸਕਦੇ। ਆਪਾਂ ਸੰਗਰੂਰ ਦੀ ਮੰਡੀ ਛੱਡ ਕੇ ਮਲੇਰਕੋਟਲੇ ਲਈ ਮੰਡੀ ਫੜਦੇ ਹਾਂ, ਕਿਉਂਕਿ 5.5 ਕਿੱਲੇ ਤਦੀ ਲਾਏ ਤੇ ਨਾ, ਸੰਗਰੂਰ ਦੀ ਮੰਡੀ ਤਾਂ 20 ਲਿਫਾਫਿਆਂ ਦੀ ਲੋੜ ਹੈ, ਉੱਥੇ ਲਿਜਾਓ ਚਾਹੇ 200 ਲਿਫਾਫਾ ਲੈ ਜਾਓ। ਮਲੇਰਕੋਟਲੇ ਦੀ ਮੰਡੀ 200 ਲਿਫਾਫਾ ਵੀ ਮੰਗਦੀ ਆ, 300 ਵੀ ਮੰਗਦੀ ਆ, 400 ਵੀ ਮੰਗਦੀ ਆ। ਇਹ ਵੇਲੇ ਛੱਡਿਓ, ਲਾਇਆ, ਉਹ ਵਿਕ ਗਿਆ।
ਤੇ ਅਸੀਂ ਤਾਂ ਉਹਦੇ ਨਾਲ ਸਰਬੰਧ ਰੱਖਦੇ ਆ, ਸਾਨੂੰ ਹੋਰ ਹੀ ਕਰਨ ਲੱਗ ਜਾਂਦੇ ਨੇ ਲੋਕ ਵਿੱਚ ਖਾਸੇ, ਤੁਸੀਂ ਫੜੀ ਲਾਇਆ ਕਰੋ। ਉਹ ਪਤੰਦਰੋਂ ਅਸੀਂ ਸੰਗਰੂਰ ਦੀ ਮੰਡੀ ਨੂੰ ਵੀ ਛੋਟੀ ਮੰਨਦੇ ਆਂਗੇ ਵੀ ਮਲੇਰਕੋਟਲਾ ਮੰਡੀ ਹੈਗੀ। ਇਹ ਤਾਂ ਪਰਚੂਨ ਵਾਲੀ ਮੰਡੀ ਆ ਗਈ ਸੰਗਰੂਰ ਵਾਲੀ, ਤਾਂ ਪੰਜ ਲਿਫਾਫੇ ਲੈ ਜਾਓ, ਛੇ ਲਿਫਾਫੇ ਲੈ ਜਾਓ, ਵਿਕ ਜਾਣਗੇ, ਉਹ ਤੋਂ ਬਾਅਦ ਵਿਕਦੇ ਨਹੀਂ।
ਠੀਕ ਹੈ ਜੀ।
ਸਿਸਟਮ ਇਹ ਹੈ, ਮੰਡੀ ਹੈਗੀ ਤਾਂ ਮਲੇਰਕੋਟਲੇ ਦੀ ਆ ਸਵਾਦਦਾਰ, ਤੇ ਉੱਥੇ ਵਿਕੂਗਾ। ਜਿਵੇਂ ਅਸੀਂ ਹੁਣ ਹਲਕੇ ਲਾਵਾਂਗੇ 15 ਕਿੱਲੇ ਖੀਰੇ ਤੇ ਲਾਵਾਂਗੇ, ਸੰਗਰੂਰ ਦੀ ਮੰਡੀ ਚੱਲ ਜੂਗੀ?
ਠੀਕ ਹੈ ਜੀ।
ਠੀਕ ਹੈ।
ਬਿਲਕੁਲ ਨਹੀਂ ਚੱਲਦੀ। ਅਸੀਂ ਮਲੇਰਕੋਟਲੇ ਦੇ ਸਿਰ ਤੇ ਲਾ ਰਹੇ ਹਾਂ।
ਠੀਕ ਹੈ ਜੀ।
ਸਾਡਾ ਸਿਸਟਮ ਇਹ ਆ ਵੀ ਆ ਹਾਂ, ਘਾਟਾ ਸਾਨੂੰ ਬਹੁਤ ਦਿਖਦਾ ਕਿ ਉਹ ਸਾਡੇ ਟੈਂਪੂ ਦੋ ਗਏ ਨੇ ਮਲੇਰਕੋਟਲੇ, ਮਲੇਰਕੋਟਲੇ ਬਿਨਾਂ ਪੈਸੇ ਨਹੀਂ ਜੁੜਦਾ।
4 ਰੁਪਏ।
ਜੇ ਉਰੇ ਵੱਧ ਤੋਂ ਵੱਧ ਵੀ ਅਸੀਂ ਲੈ ਜਾਂਗੇ, ਵੱਧ ਤੋਂ ਵੱਧ 10,000 ਇਕੱਠਾ ਕਰ ਲਿਆਵਾਂਗੇ ਅਸੀਂ ਉਰੇ ਸੰਗਰੂਰੋਂ, 10,000 ਨਾਲ ਕੀ ਕਰ ਲਾਂਗੇ ਜੀ?
ਠੀਕ ਹੈ।
ਉਤੋਂ 25 ਤੋਂ 30,000 ਦੀ ਪਰਚੀ ਆਵੇ ਤਾਂ ਇੰਨਾ ਵਾਹਣ ਸਮੂਗਾ ਜੀ।
ਠੀਕ ਹੈ।
ਆਹ ਚੀਜ਼ਾਂ ਹੁੰਦੀਆਂ ਨੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.